ਸਾਰੇ ਹਸਪਤਾਲਾਂ 'ਚ ਆ ਰਿਹਾ ਮੈਂ। ਉਹਦੇ 'ਚ ਮੇਨ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਹੈ ਸਾਰੀਆਂ ਉਹਨਾਂ ਨੂੰ ਦੇ ਰਹੇ ਹਾਂ ਸਰਕਾਰੀ ਤੌਰ 'ਤੇ ਔਰ ਪੈਸੇ ਵੀ ਦੇ ਰਹੇ ਹਾਂ ਨਾਲ ਸਿਵਲ ਸਰਜਨ ਨੂੰ, ਐਸਐਮਓ ਨੂੰ, ਤੇ ਜਿਹੜੀ ਦਵਾਈ ਨਹੀਂ ਹੈ ਉਹ ਡਾਕਟਰਾਂ ਨੇ ਖਰੀਦ ਕੇ ਦੇਣੀ ਹੈ, ਪੇਸ਼ੈਂਟ ਨੂੰ ਖਰੀਦਣ ਨਹੀਂ ਭੇਜਣਾ। ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਜਿਵੇਂ ਕੋਈ ਟੋਇਲਟਸ ਹੈ, ਵਾਸ਼ਰੂਮ ਹੈ, ਲਿਫਟ ਨਹੀਂ ਚੱਲਦੀ, ਮਾਈਨਰ ਰਿਪੇਅਰ ਹੈ, ਉਹ ਸਾਰੀਆਂ ਸਾਨੂੰ ਦੱਸਣ, ਉਹ ਸਾਰੀਆਂ ਕਰਾ ਕੇ ਦਿਆਂਗੇ ਜੀ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ। ਚੱਲਦਾ ਪਿਆ ਤੁਹਾਡੇ ਇੱਥੇ ਹੀ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਇੱਕ ਢਾਈ ਤਿੰਨ ਸੌ ਬੈੱਡ ਦਾ ਜਿਹੜਾ ਹੈਗਾ ਵੱਡਾ ਬਲਾਕ ਬਣਾ ਦਿੱਤਾ ਜਾਵੇ, ਜਿਵੇਂ ਧੂਰੀ 'ਚ ਬਣਦਾ ਪਿਆ ਨਾ ਜੀ, ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ 'ਚ ਬਣਾ ਦਿੱਤਾ ਜਾਵੇ। ਕਾਲਜ ਉੱਥੇ ਬਣੇਗਾ ਜੀ, ਫਿਲਹਾਲ ਤਾਂ ਇਹੀ ਹੈ ਜੀ, ਮਤਲਬ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾ ਹਸਪਤਾਲ ਇੱਥੇ ਬਣੇ ਜੀ, ਕਿਉਂਕਿ ਬਾਕੀ ਸਾਰਾ ਵੀ ਇੱਥੇ ਹੀ ਹੈ ਨਾ। ਆਲਰੇਡੀ ਕਿੰਨੇ ਬੈੱਡ ਆ ਆਪਣੇ ਕੋਲ? ਦੋ ਸੌ ਤਾਂ ਹੈ ਹੀ ਆ, ਦੋ ਸੌ ਵੀਹ ਤੇ ਪੰਜਾਹ ਸੀਟਾਂ ਵਾਲਾ ਮੈਡੀਕਲ ਕਾਲਜ ਖੁੱਲ੍ਹ ਜਾਂਦਾ। ਸੋ ਇਮੀਡੀਏਟਲੀ ਤਾਂ ਅਸੀਂ ਇੱਕ ਬਲਾਕ ਸਾਡਾ ਬਣ ਗਿਆ, ਢਾਈ ਸੌ ਤਾਂ ਹੋਰ ਤੇ ਸਾਡਾ ਪੂਰਾ ਹੋ ਗਿਆ ਇੱਥੇ। ਦਵਾਈਆਂ ਅਜੇ ਵੀ ਬਾਹਰੋਂ ਲਿਖ ਦਿੰਦੇ ਆ, ਧੂਰੀ ਦੇ ਵਿੱਚ ਸੀਗਾ ਵੀ ਉਹਨਾਂ ਨੇ ਦਵਾਈਆਂ ਫਿਰ ਦੋ ਇੱਥੋਂ ਮਿਲ ਗਈਆਂ, ਦੋ ਬਾਹਰੋਂ ਲੈ ਲਈ, ਉਹ ਨਾਭੇ 'ਚ ਵੀ ਸੀਗਾ।
ਸਰ
ਅਸੀਂ ਜਦੋਂ ਸਾਰੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ, ਨਾਲ ਪੈਸੇ ਦੇ ਦਿੱਤੇ, ਫਿਰ ਹੰਡਰਡ ਪਰਸੈਂਟ ਕਿਉਂ ਨਾ ਹੋਵੇ, ਹੰਡਰਡ ਪਰਸੈਂਟ ਕਰਾਉਣੀ ਹੈ।
ਸਰ ਜਿਹੜੇ ਡਾਕ।
ਇੱਕ ਵਾਰੀ ਇੱਕ ਵਾਰੀ ਮੈਂ ਪਹਿਲਾਂ ਦੌਰਾ ਕਰਾਂਗਾ ਜੀ, ਉਸ ਤੋਂ ਬਾਅਦ ਫਿਰ ਜੁਰਮਾਨੇ ਹੋਣਗੇ। ਸਾਰਿਆਂ ਨੂੰ ਤੁਹਾਡੇ ਥਰੂ ਵੀ, ਮੀਡੀਆ ਦੇ ਥਰੂ ਵੀ ਕਹਿੰਦਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਹੈ, ਸਰਕਾਰੀ ਆਪਣੀ ਇਮਾਨਦਾਰੀ ਨਾਲ ਡਿਊਟੀ ਕਰੋ, ਆਪਣੇ ਮਰੀਜ਼ ਇੱਥੇ ਦੇਖੋ, ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ, ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ, ਵਧੀਆ ਕਰੋ। ਔਰ ਤੁਹਾਨੂੰ ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਅਸੀਂ ਹੁਣ ਜਿਹੜੇ ਬੱਚੇ ਐਮ ਬੀ ਬੀ ਐਸ ਕਰਨਗੇ ਉਹਨਾਂ ਨੂੰ ਅਸੀਂ ਇੱਕ ਦੋ ਸਾਲ ਸਾਡੇ ਕੋਲ ਲਾਣਗੇ, ਪੀ ਜੀ ਕਰਨ ਭੇਜ ਦਾਂਗੇ, ਪੀ ਜੀ ਕਰਕੇ ਆਉਣਗੇ, ਇੱਕ ਦੋ ਸਾਲ ਲਾਣਗੇ, ਉਹਨਾਂ ਨੂੰ ਮੈਡੀਕਲ ਕਾਲਜ ਭੇਜ ਦਾਂਗੇ। ਤੁਸੀਂ ਵਿਦਇਨ ਪੰਜ ਛੇ ਸਾਲ 'ਚ ਮੈਡੀਕਲ ਟੀਚਰ ਬਣ ਜਾਓਗੇ, ਤੁਹਾਨੂੰ ਫਾਸਟੈਸਟ ਜਿਹੜੀ ਗਰੋਥ ਹੈ ਹੋਏਗੀ, ਪ੍ਰਮੋਸ਼ਨ ਦਿਆਂਗੇ। ਜਿਹੜੇ ਇੱਕ ਹੋਰ ਕਰ ਰਹੇ ਹਾਂ ਜੀ, ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਨੇ ਯੂਜ਼ ਦੇ ਉੱਤੇ ਪੇਸ਼ੈਂਟ ਹੈ, ਆਪਰੇਸ਼ਨ ਕੀਤੇ ਆ, ਵਧੀਆ ਕੀਤੇ ਆ, ਬਹੁਤ ਸਾਰਿਆਂ ਦਾ ਮੈਂ ਕੀਤਾ ਵੀ ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ, ਉਹਨਾਂ ਨੂੰ ਉਹਨਾਂ ਨੂੰ ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ। ਸਟਾਫ ਨਰਸਸ ਨੂੰ ਵੀ, ਜਿੰਨੇ ਪੈਰਾਮੈਡਿਕਸ ਜਿਹੜੇ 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 ਹਸਪਤਾਲ ਚੰਗਾ ਕੰਮ ਕਰੇਗਾ ਉਹ ਉਹਨਾਂ ਨੂੰ ਅਸੀਂ ਇਨਾਮ ਵੀ ਜਿਹੜਾ ਹੈਗਾ ਉਹ ਇਨਸੈਂਟੀਵਾਈਜ਼ ਵੀ ਕਰਾਂਗੇ, ਉਹ ਤੋਂ ਇਨਸੈਂਟਿਵ ਵੀ ਦੇਵਾਂਗੇ ਉਹਨਾਂ ਨੂੰ।